ਇੱਕ ਮਿੰਟ ਖੜ੍ਹ ਪੁੱਤ, ਮੈਨੂੰ ਬਾਹਰ ਨਿਗਾਹ ਮਾਰ ਲੈਣ ਦੇ, ਐਵੇਂ ਕੋਈ ਕੜਮਾ ਹੀ ਨਾ ਮੱਥੇ ਲੱਗ ਜੇ। ਧਿਆਨ ਨਾਲ ਜਾਈਂ ਪੁੱਤ।
ਮਾਂ, ਚੱਲਿਆ ਮੈਂ।
ਪੁੱਤ, ਰੋਟੀ ਤਾਂ ਖਾ ਲੈਂਦਾ ਰੱਜ ਕੇ।
ਬਸ ਮਾਂ।
ਇੱਕ ਮਿੰਟ ਪੁੱਤ, ਮੈਂ ਵੀ ਆਉਣੀ ਆ।
ਚੰਗਾ ਮਾਂ।
ਚੰਗਾ ਪੁੱਤ।
ਵੇਖ ਖਾਂ ਚੱਲਿਆ ਬੰਬੂਕਾਟ ਤੇ।
ਐਡਾ ਹੰਕਾਰ ਨਹੀਂ ਕਰੀਦਾ ਹੁੰਦਾ। ਕੀ ਹੋ ਗਿਆ ਜੇ ਤੁਸੀਂ ਦੋ ਨੰਬਰ 'ਚ ਬਣਾ ਲਿਆ ਤਾਂ?
ਨਾ ਤੁਸੀਂ ਬਣਾ ਲਓ, ਅਸੀਂ ਕਿਹੜਾ ਤੁਹਾਨੂੰ ਰੋਕਿਆ?
ਕੋਈ ਨਹੀਂ, ਉਹ ਤਾਂ ਵਕਤ ਦੱਸੂਗਾ। ਉਹਦੇ ਘਰ ਦੇਰ ਆ, ਹਨੇਰ ਨਹੀਂ।
ਨਾ ਅਸੀਂ ਕਿਹੜਾ ਵਕਤ ਹੱਥ 'ਚ ਫੜਿਆ, ਤੁਸੀਂ ਪੜ੍ਹਾ ਲਓ। ਸਾਡਾ ਤਾਂ ਤੈਨੂੰ ਇਹ ਆ ਵੀ ਮੇਰਾ ਪੁੱਤ ਜਾਂਦਾ ਮੋਟਰਸਾਈਕਲ ਤੇ, ਪੁੱਤ ਪੜ੍ਹਾਉਣੇ ਬਹੁਤ ਔਖੇ ਆ।
ਉਹਦੇ ਪਤਾ ਲੱਗੂ ਜਦੋਂ ਇਹ ਚੀਨ ਦੀ ਨੌਕਰੀ ਤੇ ਲੱਗਿਆ।
ਮਾਂ, ਕਿਉਂ ਤੂੰ ਐਵੇਂ ਇਹਨਾਂ ਨਾਲ ਮੱਥਾ ਲਾਇਆ? ਆ ਤੂੰ ਘਰੇ।
ਨਾ ਹੁਣ ਕੀ ਹੋ ਗਿਆ? ਕਿਉਂ ਬੋਲੀ ਜਾਂਦੀ ਹੋ?
ਨਾ ਹੋਣਾ ਕੀ ਆ, ਏਸੇ ਦੇ ਹੀ ਕੁਛ ਲੜਦਾ।
ਨਾ ਮੇਰੇ ਕਾਹਨੂੰ ਲੜੇ, ਤੁਹਾਡੇ ਹੀ ਲੜੇ ਜਿਨ੍ਹਾਂ ਤੋਂ ਜਰਿਆ ਨਹੀਂ ਜਾਂਦਾ।
ਉਹ ਬੱਸ ਕਰੋ ਭਾਈ, ਬੱਸ ਕਰੋ। ਉਹ ਕਿਉਂ ਇੱਟ ਕੁੱਤੇ ਦਾ ਵੈਰ ਵਿੱਢਿਆ? ਉਹ ਬੰਦਾ ਮਾੜੀ ਮੋਟੀ ਤਾਂ ਸ਼ਰਮ ਮੰਨਦਾ ਵੱਡੇ ਬੰਦੇ ਦੀ, ਜਮੇ ਨਹੀਂ ਮੰਨਦੇ।
ਚੱਲ ਚੁੱਪ ਹੋ ਜਾ ਤੂੰ। ਇਹਨਾਂ ਨੇ ਮੈਨੂੰ ਢਿੱਡੋਂ ਕੱਢਿਆ, ਜਦ ਉਹ ਨਹੀਂ ਬਣੇ, ਇਹਨਾਂ ਨੇ ਕੀ ਬਣਨਾ?
ਤੂੰ ਵੇਂਹਦਾ ਚੱਲ, ਮੈਂ ਲਊਂ ਇਹਨਾਂ ਦੇ ਝੱਗੇ ਦਾ ਮੇਚਾ।
ਬਹਿ ਜਾ, ਲਊਗੀ ਝੱਗੇ ਦਾ ਮੇਚਾ। ਕੰਮ ਕਰ, ਚੱਲ ਰੋਟੀ ਬਣਾ।
ਉਹ ਖਬਰੇ ਪਤਾ ਨਹੀਂ ਕੀ ਭਾਲਦੇ ਆ ਮੈਥੋਂ। ਉਹ ਚੱਲ ਭਾਈ, ਤੂੰ ਵੀ ਚੱਲ ਘਰੇ।